ਕੀ ਤੁਸੀਂ ਜਾਣਦੇ ਹੋ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਨੂੰ ਕੀ ਵਰ ਦਿੱਤਾ ਸੀ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੱਟੀ ਸ਼ਹਿਰ ਦੇ ਵਿੱਚ ਇੱਕ ਸ਼ਾਹੂਕਾਰ ਹੋਇਆ ਕਰਦਾ ਸੀ, ਜਿਸ ਦਾ ਨਾਮ ਦੁਨੀ ਚੰਦ ਸੀ। ਸ਼ਾਹੂਕਾਰ ਬਹੁਤ ਹੰਕਾਰਿਆ ਹੋਇਆ ਸੀ। ਇੰਨਾ ਹੰਕਾਰਿਆ ਹੋਇਆ ਸੀ ਕਿ ਉਹ ਆਪਣੇ ਆਪ ਨੂੰ ਰੱਬ ਤੋਂ ਉੱਤੇ ਸਮਝਣ ਲੱਗ ਪਿਆ। ਇੱਕ ਵਾਰ ਭੋਜਨ ਛਕਦਿਆਂ ਉਹ ਆਪਣੀਆਂ ਧੀਆਂ ਨੂੰ ਪੁੱਛਣ ਲੱਗਾ ਕਿ ਤੁਸੀਂ ਇਹ ਦੱਸੋ, ਤੁਸੀਂ ਕਿਸ ਦਾ ਦਿੱਤਾ ਹੋਇਆ ਖਾਂਦੀਆਂ ਹੋ? ਉਹਦੀਆਂ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੋਇਆ ਖਾਂਦੀਆਂ ਹਾਂ। ਉਸਨੇ ਆਪਣੀ ਸਭ ਤੋਂ ਛੋਟੀ ਕੁੜੀ, ਜਿਸ ਦਾ ਨਾਂ ਰਜਨੀ ਸੀ, ਉਸ ਨੂੰ ਪੁੱਛਿਆ ਕਿ ਧੀਏ, ਤੂੰ ਦੱਸ, ਤੂੰ ਕਿਸ ਦਾ ਦਿੱਤਾ ਹੋਇਆ ਖਾਂਦੀ ਹੈ? ਤਾਂ ਬੀਬੀ ਰਜਨੀ ਜੀ ਕਹਿਣ ਲੱਗੀ ਕਿ ਮੈਂ ਤਾਂ ਉਸ ਅਕਾਲ ਪੁਰਖ ਦਾ ਦਿੱਤਾ ਖਾਂਦੀ ਹਾਂ, ਤੁਸੀਂ ਤਾਂ ਬਸ ਇੱਕ ਜਰੀਆ ਹੋ। ਇਹ ਸੁਣ ਕੇ ਦੁਨੀ ਚੰਦ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੀ ਧੀ ਨੂੰ ਉਸ ਕੋਲੋਂ ਮਾਫੀ ਮੰਗਣ ਲਈ ਕਿਹਾ ਤੇ ਕਿਹਾ ਕਿ ਇਸ ਗੱਲ ਨੂੰ ਪ੍ਰਵਾਨ ਕਿ ਤੂੰ ਮੇਰਾ ਦਿੱਤਾ ਖਾਂਦੀ ਹੈ। ਤਾਂ ਰਜਨੀ ਕਹਿਣ ਲੱਗੀ, ਇਸ ਵਿੱਚ ਕੁਝ ਗਲਤ ਨਹੀਂ, ਅਸੀਂ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀਆਂ ਹਾਂ, ਬਸ ਤੁਸੀਂ ਤੇ ਇੱਕ ਜਰੀਆ ਹੋ। ਤਾਂ ਗੁੱਸੇ 'ਚ ਆ ਕੇ ਦੁਨੀ ਚੰਦ ਨੇ ਪੰਡਤ ਜੀ ਨੂੰ ਆਪਣੇ ਘਰ ਵਿੱਚ ਬੁਲਾਇਆ ਅਤੇ ਇੱਕ ਪਿੰਗਲੇ ਨੂੰ ਲੱਭਣ ਨੂੰ ਆਖਿਆ ਤੇ ਉਸ ਪਿੰਗਲੇ ਨਾਲ ਦੁਨੀ ਚੰਦ ਨੇ ਬੀਬੀ ਰਜਨੀ ਦਾ ਵਿਆਹ ਕਰ ਦਿੱਤਾ ਤੇ ਆਪਣੇ ਘਰੋਂ ਕੱਢ ਦਿੱਤਾ ਤੇ ਕਹਿਣ ਲੱਗਾ, ਮੈਂ ਦੇਖਦਾ ਹਾਂ ਕਿ ਤੂੰ ਆਪਣੇ ਪਿਤਾ ਤੋਂ ਇਲਾਵਾ ਕੌਣ ਤੈਨੂੰ ਖਵਾਉਂਦਾ। ਨਾ ਸੁਣ ਬੀਬੀ ਰਜਨੀ ਜੀ ਆਪਣੇ ਪਤੀ ਨੂੰ ਬੱਘੀ ਵਿੱਚ ਬਿਠਾ ਕੇ ਉੱਥੋਂ ਤੁਰ ਪੈਂਦੇ ਹਨ। ਕਾਫੀ ਸਮੇਂ ਤੁਰਨ ਫਿਰਨ ਤੋਂ ਬਾਅਦ ਉਹਨਾਂ ਨੂੰ ਇੱਕ ਸਥਾਨ ਮਿਲਦਾ ਹੈ। ਉੱਥੇ ਅਸਥਾਨ 'ਤੇ ਆਰਾਮ ਕਰਨ ਤੋਂ ਬਾਅਦ ਅਗਲੀ ਸੁਬਾਹ ਉਹ ਆਪਣੀ ਯਾਤਰਾ ਫੇਰ ਸ਼ੁਰੂ ਕਰ ਦਿੰਦੇ ਹਨ। ਕਈ ਗੁਰਦੁਆਰਿਆਂ, ਗੁਰੂਧਾਮਾਂ ਦੇ ਵਿੱਚ ਉਹਨਾਂ ਨੇ ਜਾ ਕੇ ਆਰਾਮ ਕੀਤਾ ਅਤੇ ਦਰਸ਼ਨ ਦੀਦਾਰੇ ਕੀਤੇ ਅਤੇ ਐਵੇਂ ਹੀ ਬਹੁਤ ਦਿਨ ਬੀਤ ਗਏ। ਫਿਰ ਕੁਛ ਦਿਨਾਂ ਬਾਅਦ ਉਹ ਜਾ ਕੇ ਇੱਕ ਅਸਥਾਨ 'ਤੇ ਰੁਕਦੇ ਹਨ, ਜਿੱਥੇ ਛੋਟਾ ਜਿਹਾ ਇੱਕ ਬੇਰੀ ਦਾ ਬੂਟਾ ਹੁੰਦਾ ਹੈ। ਉਹ ਆਪਣੇ ਪਤੀ ਨੂੰ ਉੱਥੇ ਆਰਾਮ ਕਰਨ ਵਾਸਤੇ ਆਖਦੇ ਹਨ ਅਤੇ ਆਖਦੇ ਹਨ, ਤੁਸੀਂ ਇੱਥੇ ਆਰਾਮ ਕਰੋ ਅਤੇ ਮੈਂ ਨੇੜੇ ਹੀ ਪਿੰਡ ਹੈ, ਉੱਥੋਂ ਕੁਛ ਮੰਗ ਕੇ ਲੈ ਕੇ ਆਉਂਦੀ ਹਾਂ। ਤੁਸੀਂ ਬਹੁਤ ਟਾਈਮ ਤੋਂ ਭੁੱਖੇ ਹੋ, ਤੁਹਾਨੂੰ ਵੀ ਭੁੱਖ ਲੱਗੀ ਹੋਏਗੀ। ਅਤੇ ਇੰਨਾ ਆਖ ਕੇ ਬੀਬੀ ਜੀ ਤੁਰ ਜਾਂਦੇ ਹਨ। ਉਸਦੇ ਪਤੀ ਦੀ ਨਜ਼ਰ ਉਸ ਕੋਲ ਛੱਪੜੀ ਦੇ ਉੱਤੇ ਪੈਂਦੀ ਹੈ। ਉਹ ਦੇਖਦਾ ਹੈ ਕਿ ਕਾਂ ਆਉਂਦੇ ਹਨ ਅਤੇ ਛੱਪੜੀ ਵਿੱਚ ਡੁਬਕੀ ਲਾ ਕੇ ਚਿੱਟੇ ਬਗਲੇ ਬਣ ਕੇ ਨਿਕਲ ਜਾਂਦੇ ਹਨ। ਉਸ ਦੇ ਮਨ ਵਿੱਚ ਫੁਰਨਾ ਆਉਂਦਾ ਹੈ ਕਿ ਇਹ ਪਰਮਾਤਮਾ ਦੀ ਕੋਈ ਖੇਡ ਹੈ, ਉਹ ਮੈਨੂੰ ਕੁਝ ਸਮਝਾਉਣਾ ਚਾਹੁੰਦਾ ਹੈ। ਉਸ ਤੋਂ ਤੁਰਿਆ ਤੇ ਨਹੀਂ ਜਾਂਦਾ ਸੀ, ਪਰ ਉਹ ਵਿਚਾਰਾ ਡਿੱਗਦਾ ਢਹਿੰਦਾ ਉੱਥੇ ਹੌਲੀ ਹੌਲੀ ਘਿਸਰਦਾ ਹੋਇਆ ਉਸ ਟੋਭੇ ਤੱਕ ਤੁਰ ਜਾਂਦਾ ਹੈ। ਉਸ ਛੱਪੜੀ ਦੇ ਵਿੱਚ ਜਾ ਕੇ ਉਸਨੇ ਬੇਰੀ ਨੂੰ ਹੱਥ ਪਾਉਂਦਾ ਹੈ, ਇੱਕ ਟਾਹਣੀ ਨੂੰ, ਅਤੇ ਉੱਥੇ ਜਾ ਕੇ ਛੱਪੜੀ ਦੇ ਵਿੱਚ ਡੁਬਕੀ ਲਾ ਲੈਂਦਾ ਹੈ। ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਬੀਬੀ ਰਜਨੀ ਜੀ ਵੀ ਆ ਜਾਂਦੇ ਹਨ। ਉਹ ਆਪਣੇ ਉੱਥੇ ਪਤੀ ਨੂੰ ਨਾ ਪਾ ਕੇ ਬਹੁਤ ਘਬਰਾ ਜਾਂਦੇ ਹਨ ਅਤੇ ਉਹ ਉਸ ਨੂੰ ਬੇਨਤੀ ਕਰਨ ਲੱਗ ਪੈਂਦੇ ਹਨ ਕਿ ਮੇਰੇ ਪਤੀ ਸੀ ਇੱਥੇ, ਉਹ ਕਿੱਥੇ ਹਨ? ਉਹ ਪਿੰਗਲਾ ਉਸਨੂੰ ਦੱਸਦਾ ਹੈ ਕਿ ਮੈਂ ਹੀ ਤੁਹਾਡਾ ਪਤੀ ਹਾਂ, ਪਰ ਉਹ ਬਹੁਤ ਸੋਹਣਾ ਨੌਜਵਾਨ ਬਣ ਚੁੱਕਿਆ ਸੀ, ਲੇਕਿਨ ਬੀਬੀ ਰਜਨੀ ਜੀ ਨੂੰ ਉਸ 'ਤੇ ਵਿਸ਼ਵਾਸ ਨਹੀਂ ਹੁੰਦਾ।
ਇੰਨੇ ਚਿਰ 'ਚ ਪਿੰਡ ਵਾਲੇ ਵੀ ਕਾਫੀ ਲੋਕ ਆ ਜਾਂਦੇ ਹਨ ਅਤੇ ਉਹ ਸਭ ਆਖਦੇ ਹਨ ਕਿ ਬੀਬੀ ਜੀ, ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਗੁਰੂ ਰਾਮਦਾਸ ਜੀ ਕੋਲ ਜਾਂਦੇ ਹਾਂ, ਉਹਨਾਂ ਦਾ ਥੋੜ੍ਹੀ ਦੂਰ ਅਸਥਾਨ ਹੈ। ਇੰਨਾ ਆਖ ਕੇ ਉਹ ਸਭ ਉੱਥੇ ਤੁਰ ਜਾਂਦੇ ਹਨ। ਗੁਰੂ ਰਾਮਦਾਸ ਜੀ ਆਖਦੇ ਹਨ। ਗੁਰੂ ਰਾਮਦਾਸ ਜੀ ਕੋਲ ਪਹੁੰਚੇ ਹਨ। ਦੋਨਾਂ ਦੀ ਗੱਲ ਸੁਣਨ ਤੋਂ ਬਾਅਦ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਰਜਨੀ, ਤੇਰਾ ਪਤੀ ਬਿਲਕੁਲ ਸਹੀ ਬੋਲ ਰਿਹਾ ਹੈ। ਇਹ ਕੋਈ ਪਾਣੀ ਦਾ ਛੱਪੜ ਨਹੀਂ, ਸਗੋਂ ਅੰਮ੍ਰਿਤ ਕੁੰਡ ਹੈ, ਜਿੱਥੇ ਅੱਗੇ ਚੱਲ ਕੇ ਦੁਨੀਆ ਦਾ ਸਭ ਤੋਂ ਮਹਾਨ ਤੀਰਥ ਅਸਥਾਨ ਬਣੇਗਾ। ਇਸੇ ਸਰੋਵਰ ਦੀ ਖੁਦਾਈ ਕਰਵਾਈ ਜਾਏਗੀ। ਇੱਥੇ ਇਸ਼ਨਾਨ ਕਰਕੇ ਲੋਕਾਂ ਦਾ ਮਾਨਸਿਕ ਅਤੇ ਸਰੀਰਕ ਰੋਗ ਦੂਰ ਹੋਣਗੇ। ਗੁਰੂ ਰਾਮਦਾਸ ਜੀ ਅਤੇ ਬਾਕੀ ਸੰਗਤ ਰਜਨੀ ਸਮੇਤ ਉਸਦਾ ਪਤੀ ਮਨੋਹਰ ਲਾਲ ਵਾਪਸ ਛੱਪੜੀ ਕੋਲ ਆਉਂਦੇ ਹਨ। ਜਦੋਂ ਇਸ਼ਨਾਨ ਕਰਨ ਲੱਗਿਆਂ ਜੋ ਇੱਕ ਹੱਥ ਬਾਹਰ ਰਹਿ ਗਿਆ ਸੀ, ਉਸਨੇ ਪਾਣੀ ਦੇ ਵਿੱਚ ਡੁਬੋਇਆ ਅਤੇ ਸਭ ਨੂੰ ਵਿਖਾਇਆ ਕਿ ਮੇਰਾ ਹੱਥ ਵੀ ਬਿਲਕੁਲ ਸਹੀ ਹੋ ਚੁੱਕਿਆ ਹੈ। ਇਹ ਸਭ ਦੇਖ ਕੇ ਬੀਬੀ ਰਜਨੀ ਜੀ ਨੂੰ ਉਸ 'ਤੇ ਵਿਸ਼ਵਾਸ ਹੋ ਗਿਆ। ਅੱਗੇ ਚੱਲ ਕੇ ਉਸ ਅਸਥਾਨ ਉੱਤੇ ਸਰੋਵਰ ਦੀ ਖੁਦਾਈ ਕਰਵਾਈ ਗਈ। ਇਸ ਖੁਦਾਈ ਵਿੱਚ ਬਾਬਾ ਬੁੱਢਾ ਜੀ, ਭਾਈ ਮੰਝ ਜੀ, ਗੁਰੂ ਰਾਮਦਾਸ ਜੀ, ਬੀਬੀ ਰਜਨੀ ਅਤੇ ਮਨੋਹਰ ਲਾਲ ਨੇ ਆਪ ਸੇਵਾ ਕੀਤੀ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਉਹ ਬੇਰੀ ਅੱਜ ਵੀ ਉਸੇ ਸਥਾਨ 'ਤੇ ਸਥਾਪਿਤ ਹੈ। ਪੰਜਾਬ ਅਤੇ ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਹੋਰ ਜਾਣਕਾਰੀ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਤਿਹਾਸ ਨਾਲ ਜਾਣੂ ਹੋ ਸਕਣ। ਧੰਨਵਾਦ।